ਆਪਰਾ ਦੀਪਕਾ ਹਾਂਜੀ ਕਿੱਥੇ ਰਹਿਣ ਵਾਲੇ ਆ ਟੱਕਪੰਡੋ ਜੀ ਸਰ ਕੀ ਮਾਮਲਾ ਕੀ ਜਿਹੜਾ ਲੱਗੇ ਆਪਣਾ ਇੱਥੇ ਆਏ ਤੁਸੀਂ ਆਪਣਾ ਸਿਵਲ ਹੋਟਲ ਵਿੱਚ ਮਾਮ ਫੋਨ ਵੇਚਣ ਲੱਗਾ ਸੀ ਮੈਂ ਆਪਣਾ ਮੁੰਡਿਆ ਸੀ ਔਰ ਲੱਗ ਤੇ ਵਿੱਚ ਆਏ ਮੁੰਡਿਆ ਆਏ ਸੀ ਤੇ ਸ਼ਾਪ ਤੇ ਵੀ ਆਏ ਸਾਡੀ ਦੇ ਤੁਹਾਡੀ ਸ਼ੋਪ ਹਾਂਜੀ ਸ਼ਾਪ ਕਾਦੀ ਇਹ ਸ਼ੋਪ ਹੈਅਰ ਸਲੂਨ ਦੀ ਹੈ ਜੀ ਕਿੱਥੇ ਹੈ ਸ਼ੋਪ ਮੰਦਲੇ ਡੈਰੀ ਦੇ ਸਾਹਮਣੇ ਹੈ ਸਿੰਗਲਾ ਮਾਰਕੀਟ ਵਿੱਚ ਹਾਂਜੀ ਹਾਂਜੀ ਫੋਨ ਸਾਡਾ ਦੇਖਣ ਦੇ ਬਾਹਾਨੇ ਉਹਨਾਂ ਨੂੰ ਲੈ ਗਿਆ ਉੱਥੇ ਆਪਣੇ ਫੋਨ ਚੈੱਕ ਕਰਾਉਣ ਵਾਲੇ ਦੁਕਾਨ ਤੇ ਵੀ ਲੈ ਕੇ ਉੱਥੇ ਦੁਕਾਨ ਤੋਂ ਬਾਅਦ ਉਹਨਾਂ ਨੂੰ ਇੱਕ ਹੋਰ ਦੁਕਾਨ ਤੇ ਲੈ ਕੇ ਚੱਲੇ ਸੀਗੇ ਉੱਥੇ ਬਾਹਰ ਨੇਰੀ ਸੱਲਾਂ ਆਪੀ ਉਹ ਕਹਿੰਦੇ ਗੱਡੀ ਸਾਡੀ ਜੇ ਵੇਚੋ ਕੋਲ ਸਾਡੇ ਕੈਸ਼ ਸੀਗਾ 17000 ਰੁਪਏ ਭਾਈ ਨੂੰ ਵੀ ਦੇਣ ਦੇਣ ਕੱਲੇ ਸੀਗੇ ਉਹ ਨਾਲ ਹੀ ਸਾਨੂੰ ਗੱਡੀ ਘਮਾ ਲਈ ਫੋਨ ਦਿਖਾਉਣ ਦੇ ਵਿੱਚ ਚੈੱਕ ਕਰਾਉਣ ਦੇ ਬਾਹਾਨੇ ਤੇ ਉਹਨਾਂ ਨੇ ਗੱਡੀ ਤੇਜ ਕਰ ਲਈ ਗੱਡੀ ਤੇਜ ਕਰਕੇ ਸਾਨੂੰ ਨਾਲ ਦੋ ਮੁੰਡਾ ਮੇਰੇ ਨਾਲ ਇੱਕ ਹਰਮਨ ਸੀ ਉਹਦੇ ਨਾਲ ਹੀ ਆਇਆ ਸੀ ਉਹਨਾਂ ਨੇ ਗੱਡੀ ਤੇਜ਼ ਕਰਕੇ ਸਾਨੂੰ ਮਾਰਿਆ ਕੁਟਿਆ ਕਿੰਨਾ ਉਹਨਾਂ ਨੂੰ ਗੱਡੀ ਦਾ ਧੱਕਾ ਦੇ ਕੇ ਛੱਡ ਦਿੱਤਾ ਤੇ ਕਿਹੜੀ ਗੱਡੀ ਕੋਈ ਪਤਾ ਚੱਲਦਾ ਚਿੱਟੇ ਰੰਗ ਦੀ ਗੱਡੀ ਸੀ ਜਿਹੜੀ ਸੈਟ ਸਪੀਡ ਕਿੰਨੇ ਵਿਅਕਤੀਆਂ ਨੇ ਆਏ ਸੀ ਤਿੰਨ ਜਣੇ ਸੀਗੇ ਭਾਈ ਕੋਈ ਨਾਮ ਵਗੈਰਾ ਹੈ ਕੋਈ ਪਛਾਣ ਦੇ ਵਿੱਚ ਆਏ ਹੋਣ ਬੰਦੇ ਨਹੀਂ ਭਾਈ ਇਹ ਪਤਾ ਨਹੀਂ ਕੋਈ ਫੋਨ ਨੰਬਰ ਹੈ ਕੋਈ ਫੋਨ ਨੰਬਰ ਹੈ ਹਾਂਜੀ ਕੋਈ ਫੋਨ ਨੰਬਰ ਫੋਨ ਨੰਬਰ ਹੈ ਹਾਂਜੀ ਕਿੰਨਾ ਨੰਬਰ ਫੋਨ ਦਾ ਫੋਨ ਦਾ ਭਾਈ ਦੇ ਕੋਈ ਮੂੰਹ ਵਗੈਰੇ ਬਣ ਕੇ ਆਈ ਸੀ ਜਾਂ ਨਹੀਂ ਐਦੇ ਮੂੰਹ ਮੂੰਹ ਨਹੀਂ ਬਣਨੇ ਸਕੇ ਤਾਂ ਸਿੰਪਲੀ ਸੀਗੇ ਜਿੱਦਾਂ ਹੈਗੇ ਤੇ ਕਿੰਨੇ ਕ ਵਜੇ ਫਿਰ ਸਰ ਸਰ ਅੱਧਾ ਘੰਟਾ ਪਹਿਲਾਂ ਨਾਲ ਦਾ ਤਾਂ ਤੇ ਕਾਹਦੇ ਨੇ ਤੁਹਾਡੇ ਨਾਲ ਹਮਲਾ ਕੀਤਾ ਉਹਨਾਂ ਨੇ ਹਮਲਾ ਉਹਨਾਂ ਦੇ ਕੋਲ ਰੋਲਵਰ ਸੀ ਕਹਿੰਦੇ ਰੋਲਵਰ ਆ ਸਾਡੇ ਕੋ ਅੱਛਾ ਜੀ ਉਹਨਾਂ ਨੇ ਬਹੁਤ ਕੁੱਟਿਆ ਮਾਰਿਆ ਸਾਨੂੰ ਉਹਨਾਂ ਦੇ ਨਾਲ ਆ ਮਾਰਿਆ ਅੱਖ ਦੇ ਵਿੱਚ ਨਾਲ ਧੱਕੇ ਮਾਰੋ ਛਾਤੀ 'ਚ ਮਾਰਿਆ ਮੈਨੂੰ ਜਦੋਂ ਤੁਸੀਂ ਕਾਰ ਦੇ ਵਿੱਚ ਤੁਹਾਨੂੰ ਲੈ ਗਏ ਫਿਰ ਤੁਹਾਨੂੰ ਕੀ ਕੀਤਾ ਉਥੇ ਕਿੱਥੇ ਜਾ ਕੇ ਤੁਹਾਨੂੰ ਛੱਡਿਆ ਉਹਨਾਂ ਨੇ ਕਾ ਸਾਨੂੰ ਉੱਥੇ ਲਵਲੀ ਦੇ ਪੋਰਟੋਗਾਹ ਜਾ ਕੇ ਸਾਡਾ ਰੋੜੀ ਤੋਂ ਛੱਡਿਆ ਦੋਨਾਂ ਨੂੰ ਦੋਨਾਂ ਨੂੰ ਹਾਂਜੀ ਦੂਜੇ ਭਾਈਦਾਨਾਂ ਗਈ ਆ ਦੂਜੇ ਭਾਈ ਦਾ ਹਰਮਨ ਹਰਮਨ ਤੁਸੀਂ ਇੱਕੋ ਹੀ ਪਿੰਡ ਦੇ ਆ ਨਹੀਂ ਮੈਂ ਇਥੋਂ ਟੱਕ ਪੰਡੋਰੀ ਦਾ ਹਰਮਨ ਕਿੱਥੇ ਦਾ ਰਹਿਣ ਵਾਲਾ ਹਰਮਨ ਈਸਪਾਲ ਦਾ ਹੈ ਭਾਈ ਈਸਪਾਲ ਦਾ ਹੈ ਤੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਨੂੰ ਸ਼ਿਕਾਇਤ ਕੀਤੀ ਤੁਸੀਂ ਪੁਲਿਸ ਨੂੰ ਸ਼ਿਕਾਇਤ ਨਹੀਂ ਆਦੀ ਹਾਂਜੀ ਕਰਨੀ ਆ ਹਾਂਜੀ ਭਾਈ ਕੀ ਨਾਮ ਪਤਾ ਮੇਰਾ ਨਾਮ ਹਰਮਨ ਹੈ ਹਾਂਜੀ ਇਹ ਮਾਮਲਾ ਕੀ ਹੈ ਜਿਹੜਾ ਸਿਵਲ ਹਸਪੀਟਲ ਚ ਆਇਆ ਮੇਰਾ ਦੋਸਤ ਸੀਗਾ ਫੋਨ ਸੈੱਲ ਕਰਨਾ ਲੈ ਗਿਆ ਉਲਟੇ ਕੋਈ ਮੂੜੇ ਦੇਖਣ ਆਈ ਸੀਗੇ ਇਹ ਉਹ ਦੇਖਣ ਆਏ ਤੇ ਪਹਿਲਾਂ ਦੁਪਹਿਰੇ ਚੈੱਕ ਕਰਕੇ ਗਏ ਉਦੋਂ ਇਹ ਕੱਲਾ ਜਾ ਕੇ ਚੈੱਕ ਕਰਾਇਆ ਮੁੜ ਕੇ ਸ਼ਾਮੀ ਤਕਰੀਬਨ 8:30 ਵਜੇ ਫੋਨ ਦੇਖਣ ਆਏ ਇਹ ਉਸ ਟਾਈਮ ਆਪਾਂ ਫੋਨ ਦਿਖਾਉਣ ਗਏ ਪਹਿਲਾਂ ਇਹ ਕਹਿੰਦੇ ਫੋਨ ਚੈੱਕ ਕਰਾਉਣਾ ਆਪਾਂ ਹੋਰ ਦੁਕਾਨ ਤੇ ਚੈੱਕ ਕਰਾਇਆ ਇਹ ਹੋਰ ਦੁਕਾਨ ਤੇ ਚੱਕਰਾ ਕੇ ਫੋਨ ਕਿਹੜਾ ਸੀ ਜੀ ਆਈਫੋਨ 13 ਪ੍ਰੋ ਸੀਗਾ ਹਾਂਜੀ ਆਈਫੋਨ 13 ਪ੍ਰੋ ਅੱਛਾ ਜੀ ਹਾਂਜੀ ਤੁਸੀਂ ਕਿਹਨੂੰ ਦਿਖਾ ਲਨਗੇ ਜੀ ਤੇ ਸਾਡੀ ਸ਼ਾਪ ਦੇ ਬੈਕ ਸਾਈਡ ਸੋਮੇ ਮੋਬਾਈਲ ਹੂਨਾ ਹਾਂਜੀ ਉਹਨਾ ਚੈੱਕ ਉਹਨਾ ਚੈੱਕ ਕਰਾਉਣਗੇ ਸੀਗੇ ਇਹ ਕਿੱਥੇ ਦੁਕਾਨ ਹੈ ਉਹਨਾਂ ਦੀ ਤੇ ਸਰਾਇਆ ਰੋਡ ਤੇ ਅੱਛਾ ਜੀ ਹਾਂਜੀ ਉਹਨਾ ਚੈੱਕ ਕਰਾ ਕੇ ਆ ਕੇ ਮੁੜ ਕੇ ਮੈਨੂੰ ਕਾਲ ਆ ਗਈ ਸੀਗੀ ਤੇ ਮੈਂ ਸ਼ਾਪ ਤੇ ਰੌਂਗਿਆ ਸੀਗਾ ਇਹ ਉਹਨਾਂ ਨਾਲ ਆ ਗਿਆ ਸੀਗਾ ਹਾਂਜੀ ਤੇ ਮੁੜ ਕੇ ਨੇ ਮੈਨੂੰ ਕਾਲ ਕੀਤੀ ਕਿ ਮੋਟਰ ਲੈ ਕੇ ਆਈ ਉਥੇ ਜਾਤੇ ਨੇਰੀ ਚੱਲ ਵੀ ਮੈਂ ਉੱਥੇ ਪਹੁੰਚਿਆ ਤੇ ਮੈਨੂੰ ਵੀ ਨਹੀਂ ਕਿਹਾ ਗੱਡੀ 'ਚ ਬਹਿ ਜਾ ਮੈਂ ਗੱਡੀ ਦੇ ਵਿੱਚ ਬੈਠ ਗਿਆ ਤੇ ਮੁੜ ਕੇ ਇਹ ਕਹਿੰਦੇ ਹੋਰ ਸ਼ੌਪ ਤੇ ਦੇਖਣ ਜਾਣਾ ਆ ਮਨ ਚੈੱਕ ਕਰਾਉਣਾ ਫੋਨ ਕੀ ਕੰਡੀਸ਼ਨ ਕਿਤਾ ਦੀ ਫੋਨ ਦੀ ਇਹ ਜਾ ਗੱਡੀ ਲੈ ਕੇ ਉੱਥੇ ਆਪਾਂ ਇਹ ਬੈਕਮੋਰੇ ਮੋਟਰਸਾਈਕਲ ਖੜਾ ਕਰਤਾ ਜਿਹੜਾ ਲੈ ਗਿਆ ਸੀ ਮੈਂ ਤੇ ਗੱਡੀ ਲੈ ਕੇ ਗਏ ਤੇ ਮੁੜ ਕੇ ਉਹਨੀ ਗੱਡੀ ਭਜਾ ਲਈ ਇੱਥੋਂ ਗੱਡੀ ਭਜਾ ਕੇ ਪਹਿਲਾਂ ਕਿਤੇ ਉੱਤਰੋ ਉੱਤਰੋ ਹੈ ਮੋੜ ਕੇ ਕਟ ਮਾਰ ਕਰਨ ਲੱਪੇ ਮੇਰੇ ਮੂੰਹ ਤੇ ਮੁੱਕੇ ਮਾਰੇ ਫਟਿਆ ਤੇ ਚੱਲਦੀ ਗੱਡੀ ਦੇ ਵਿੱਚੋਂ ਮੈਨੂੰ ਤਕਾ ਦੇ ਦਿੱਤਾ ਤੇ ਮੇਰਾ ਦੋਸਤ ਜਿਗਾ ਉਹਨੂੰ ਵੀ ਉਤਰਨ ਲੱਗਾ ਹੁਣ ਤਾਕੀ ਬੰਦ ਕਰਨੀ ਹੋਣੀ ਤੇ ਇਹਨੂੰ ਵਿਚੇ ਲੈ ਕੇ ਹੁਣ ਤੇ ਰਵਾਲਵਰ ਕੱਟਣ ਲੱਗੇ ਸੀ ਤੱਕਾ ਕਿੱਥੇ ਦਿੱਤਾ ਵੀ ਤੁਹਾਨੂੰ ਇਹਨਾਂ ਨੇ ਇਹ ਮੈਨੂੰ ਪਿੱਛੇ ਮੇਟਾ ਰੋਡ ਕੋ ਮੇਟਾ ਤੇ ਦੂਜੇ ਭਾਈ ਨੂੰ ਕਿੱਥੇ ਸਿੱਟੇ ਆਉਣਗੇ ਉਹਨਾਂ ਨੂੰ ਸਾਡਾ ਰੋਡੀ ਕੋ ਹੋਗੇ ਸਾਡਾ ਰੋਡੀ ਤੇ ਉਹਨਾਂ ਕੋ ਹਥਿਆਰ ਵਗੈਰਾ ਸੀਗਾ ਕੋਈ ਹਾਂਜੀ ਡਰਾਈਵਰ ਕੋ ਸੀਗਾ ਜੀ ਹਾਂਜੀ ਕਿੰਨੇ ਵਿਅਕਤੀ ਸੀਗੇ ਉਹ ਇਹ ਤਿੰਨ ਜਣੇ ਸੀਗੇ ਜੀ ਤੇ ਤਿੰਨਾਂ ਨੇ ਤੁਹਾਨੂੰ ਘੁੱਟਿਆ ਤੇ ਮੈਨੂੰ ਇੱਕ ਨੇ ਘੁੱਟਿਆ ਜਿਹੜਾ ਡਰਾਈਵਰ ਦੇ ਨਾਲ ਸੀਟ ਸੀਗਾ ਬਾਕੀ ਦੋ ਨੇ ਉਹਨੂੰ ਘੁੱਟਿਆ ਉਹ ਪਛਾਣ ਵਗੈਰਾ ਕਰ ਲੂंगे ਜੇ ਬੰਦੇ ਸਾਹਮਣੇ ਆਉਣ ਤੁਹਾਡੇ ਹਾਂਜੀ ਜੀ ਹਾਂਜੀ ਗੱਡੀ ਦਾ ਕੋਈ ਨੰਬਰ ਨੰਬਰ ਹੋਵੇ ਤੁਹਾਡਾ ਗੱਡੀ ਦਾ ਨੰਬਰ ਨਹੀਂ ਹੈਗਾ ਉਦਾਂ ਸਰਵਰ ਕੋਈ ਕੈਮਰਿਆਂ ਦੇ ਵਿੱਚ ਆਏ ਬੰਦੇ ਹਾਂਜੀ ਕਿੰਨੇ ਵਿਅਕਤੀ ਆਏ ਸੀ ਇਹ ਇਹ ਦੋ ਜਣੇ ਆਏ ਇੱਕ ਗੱਡੀ ਦੇ ਵਿੱਚ ਰੱਖ ਕੇ ਦੋ ਨਾਲ ਗਏ ਜੀ ਤੇ ਕੀ ਪ੍ਰਸ਼ਾਸਨ ਨੂੰ ਮੰਗ ਰੱਖਦੇ ਆਪਾਂ ਆਪਾਂ ਯਹੀ ਕਿ ਸਾਡਾ ਜੋ ਜੋ ਨੁਕਸਾਨ ਹੋਇਆ ਉਹ ਪੂਰਾ ਕਰਦੇ ਹੋ ਤੇ ਇੱਕ ਫੋਨ ਖੋਲਿਆ ਤੇ 17000 ਰੁਪਏ ਹੋਲੇ ਸੀਗਾ ਸਾਡਾ ਸਾਡੇ ਕੋਲ ਭਾਈ ਜੀ ਨੂੰ ਦੇਣਾ ਸੀਗਾ ਤੇ ਭਾਈ ਜੀ ਨੇ ਘਰ ਗਏ ਸੀਗਾ ਹਣਾ ਤਾਂ ਕਿ ਹਣਾ ਸੀਗਾ ਫੋਨ ਕਿੰਨਾ ਮਹਿੰਗਾ ਸੀ ਆਪਾਂ ਹੂੰ ਜੀ ਉਹ ਵੀ 50 55000 ਤੱਕ ਟੋਟਲ ਕਿੰਨਾ ਕ ਨੁਕਸਾਨ ਹੋ ਗਿਆ ਆਪਣਾ ਸਾਡਾ ਜੀ 60 65000 ਤੱਕ ਹੋ ਗਿਆ ਜੀ ਤੇ ਮੇਰੇ ਕੋਲ ਦੋ ਕੇਸ ਆਏ ਐ ਅਲੈਜੀਡੀ ਹਿਸਟਰੀ ਆਫ ਅ ਸੌਰਟ ਦੇ ਨਾਲ ਤੇ ਦੋਨਾਂ ਦਾ ਪਰਚਾ ਕੱਢ ਦਿੱਤਾ ਗਿਆ ਦੋਨੋਂ ਪੇਸ਼ੈਂਟ ਸਟੇਬਲ ਹੈ ਕੰਡੀਸ਼ਨ ਕਿਦਾਂ ਸਰ ਸਰ ਠੀਕ ਹੈ ਸਟੇਬਲ ਹੈ ਦੋਨੋਂ